ਵਿੱਚ ਕਿ ਉਹ ਧਰਤ ਮਾਲਵੇ ਦੀ।
ਔਰ ਦੂਸਰੇ ਪਾਸੇ, ਦੂਸਰੇ ਪਾਸੇ, ਦੂਸਰੇ ਪਾਸੇ ਆ ਕੋਟਲੀ ਵਾਲਾ ਯਾਰ ਪਹਿਲੀ ਰੇਡ ਦੇ ਉੱਪਰ ਦੇਖ ਹਰ ਕੋਸ਼ਿਸ਼ ਕਰਦਾ ਡੱਕਣ ਦੀ, ਪਰ ਜੀਟੀ ਇੱਕ
ਏ ਵਾਹ ਉਹ ਸੋਹਣਿਆ, ਮਾਲਵੇ ਦੀ ਧਰਤੀ, ਜ਼ਿਲ੍ਹਾ ਮੁਕਤਸਰ। ਲਓ ਖੇਡ ਮੈਦਾਨ ਦੇ ਵਿੱਚ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ। ਵਾਹ ਰੁਪਿੰਦਰ ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੁਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਏ।
ਆ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਖੇਡ ਕੇ ਕੌਡੀ ਕਾਲਿਆ ਓਏ, ਹੁੰਦੇ ਅਰਮਾਨ ਪੂਰੇ।
ਵਾਧਾ ਹੋਇਆ ਰੁਪਿੰਦਰ ਦੇ ਹਰ ਇੱਕ ਪੁਆਇੰਟ ਦੇ ਪੂਰੀ ਓਕੇਸੀ ਕਬੱਡੀ ਕਲੱਬ ਵੱਲੋਂ $100 ਦੇ ਮਾਨ ਸਨਮਾਨ ਹੋਣਗੇ ਰੁਪਿੰਦਰ ਦੇ ਹਰ ਇੱਕ ਪੁਆਇੰਟ ਦੇ। ਲਾ ਪਈ ਹੋਈ kabaddi ਤੇ ਜੱਗਾ, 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 ਜੱਗੇ ਤੇ ਅੰਬੇ ਦੀ ਟੱਕਰ, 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 ਟੱਕਰ। ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ
ਗੋਲਡਨ ਬॉय, ਗੋਲਡਨ ਬॉय, ਹਾਏ ਤਾਂ ਜਿੱਤਣਾ ਬੜਾ ਜ਼ਰੂਰੀ। ਅੱਜ ਤੂੰ ਜ਼ੋਰ ਪੱਟਾਂ ਦਾ ਲਾ ਦੇ, ਆ ਮਸਲਾ ਕੱਪ ਦਾ ਬਣ ਗਿਆ ਈ। ਰੁਪਿੰਦਰਾ ਦੋ ਦੋ ਰੇਡਾਂ ਪਾ ਦੇ, ਮਸਲਾ ਕੱਪ ਦਾ ਬਣ ਗਿਆ ਈ।
ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ, ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ। ਜੀਟੀਏ, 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 ਇਹ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ,
ਆ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਆ। ਆ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਗੱਲ ਕਰਦੀ, ਜੱਪਾ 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 ਚਰਖਾ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਇਹ
$200 ਸੰਦੀਪ ਜੰਡੀ ਜੀ ਉਹਨਾਂ ਵੱਲੋਂ ਤੇ $300 ਕਮਲ ਸਿੰਘ ਅਮਨਦੂਤ ਤਰਲੋਚਨ ਮੰਡ ਤੇ ਜਰਨੈਲ ਮੰਡ ਜੀ ਮਾਨ।
ਸਿਰਾ ਗੱਭਰੂਆ, super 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 final ਖੇਡਿਆ ਜਾ ਰਿਹਾ ਹੈ।
$500 ਧੀਰੇ ਰਿਜਰ ਤਜਿੰਦਰ ਰਿਜਰ ਜੀ ਉਹਨਾਂ ਵੱਲੋਂ $500 ਦੇ ਮਾਨ ਸਨਮਾਨ ਜਿਹੜੇ ਉਹ ਦਿੱਤੇ ਜਾਣਗੇ। ਆ ਹੱਕ ਮਾਲੀਅਤ ਵਾਸਤੇ ਇਧਰਲੇ ਪਾਸੇ ਮੈਦਾਨ ਦੇ ਵਿੱਚ ਜਾਫਰ ਅਲੀ ਕੰਬੋ ਆ ਕਰਦਾ ਕੋਸ਼ਿਸ਼ ਟੱਕ ਲੈਣ ਦੀ। ਇਹ ਵੀ ਦੁਨੀਆ ਦਾ ਮੰਨਿਆ ਪਰਮੰਨਿਆ ਟੈਕਨੀਕਲ kabaddi ਖਿਡਾਰੀ ਐਨ ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ।
ਏ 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 ਏ।
ਲੈਂਦੇ ਪੰਜਾਬ ਦਾ ਜੰਪਲ ਪਈ ਹੋਈ ਰੇਡ। kabaddi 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 kabaddi. ਆ ਬੱਲੇ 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 ਕਰਾਉਣ ਵਾਲੀ ਗੱਲ ਕਰਦਾ ਮੁੰਡਾ।
ਵਾਹ ਉਹ ਸੋਹਣਿਆ, ਨਹੀਂ ਉਹ ਰੀਸਾਂ ਤੇਰੀਆਂ, ਨਹੀਂ ਉਹ। ਰੁਪਿੰਦਰ kabaddi ਪਾਉਂਦਾ, ਅਸਮਾਨ ਦੇ ਵਿੱਚ ਪੰਛੀ ਉੱਡਿਆ ਜਾ ਰਿਹਾ ਹੈ, ਪਰ ਵੇਖੋ ਵੀ kabaddi ਦਾ ਪੰਛੀ ਰੁਪਿੰਦਰ ਇਸ ਸਮੇਂ। ਵਾਹ ਉਹ ਸੋਹਣਿਆ, ਕਿ ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ ਯਾਰ ਜਦੋਂ ਇਹ ਜੱਗਿਆ।
ਗੂੰਜੇ ਤਾੜੀਆਂ ਨਾਲ ਸਾਰਾ ਹੀ ਜਹਾਨ। ਆ ਯਾਰ ਜਦੋਂ ਕੌਡੀ ਪਾਉਂਦੇ ਗੂੰਜੇ ਤਾੜੀ ਨਹੀਂ। ਸ੍ਰੀ ਗਿੱਲ ਮੈਂਬਰ ਆਫ ਪਾਰਲੀਮੈਂਟ ਜੀ ਦਾ ਧੰਨਵਾਦ। ਇਧਰਲੇ ਪਾਸੇ ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ ਆ ਕੋਸ਼ਿਸ਼ ਕਰਦਾ ਟੱਕਰਨ ਦੀ, ਹੁੰਦੀ ਹੋਈ ਕਮਾਲ।
ਏ ਏ ਏ
ਬੱਲੇ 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 ਮੁੰਡਾ।
ਏ ਏ ਏ ਏ ਏ ਏ ਏ ਏ ਏ ਏ।
ਆ ਕਈ ਜਾਫੀ ਯੁੱਧ ਰੱਖਦੇ ਨੇ ਜੱਫਾ ਲਾ ਕੇ ਉੱਤੇ ਬਹਿਣ ਦੀ ਜੀ, ਕਈ ਥੱਲੇ ਲਾਉਂਦੇ।
ਸਾਡੀ ਬੇਨਤੀ ਆ ਜੀ, ਕੋਈ ਵੀ ਪਲੇਅਰ ਆ ਜਿਹੜਾ ਉਹ ਰੀਪਲੇ ਦੀ ਮੰਗ ਨਾ ਕਰੇ, ਕੋਚ ਸਾਹਿਬਾਨ ਆ ਜਿਹੜੇ ਉਹ ਮੰਗ ਕਰ ਸਕਦੇ ਆ। ਇਧਰ ਰੰਬਾ ਕਾਲੇ ਸੰਘੇ ਵਾਲਾ ਕਿ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਆਦਤ ਨਹੀਂ ਸੁਰਲੀਆਂ ਛੱਡਣ ਦੀ, ਸਾਡੀ ਰੱਬ ਨੇ ਡਿਊਟੀ ਲਾਈ ਹੈ ਧੌਣਾ ਚੋਂ ਕਿੱਲੇ, ਧੌਣਾ ਚੋਂ ਕਿੱਲੇ ਕੱਢਣ ਦੀ।
ਧੌਣਾ ਚੋਂ ਕਿੱਲੇ ਕੱਢਣ ਦੀ, ਧੌਣਾ ਚੋਂ ਕਿੱਲੇ ਕੱਢਣ ਦੀ, ਸਿਰਾ ਹੋ ਗਿਆ ਅੱਜ ਖੇਡ।
ਟਿੱਪੇ ਦਾ ਪੁੱਤਰ ਪਰ ਕੌਣ ਆ? ਜਾਫਰ ਅਲੀ ਕੰਬੋ ਰੇਡਰਾਂ ਨੂੰ ਕਹਿੰਦਾ don't go, ਰੇਡਰਾਂ ਨੂੰ ਕਹਿੰਦਾ don't go. ਇਹ ਜਾਫੀ।